ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਾਂ ਬਾਹਰੋਂ ਲਸਣ ਲੈ ਕੇ ਆਏ ਹਾਂ ਜੀ, ਤੇ ਇਹ ਆਪਾਂ ਨੇ ਧੋ ਲਿਆ, ਛਿੱਲ ਲਿਆ। ਹਾਂਜੀ, ਅੱਜ ਫੇਰ ਗੰਨੇ ਜਿਹੜੇ ਰਹਿੰਦੇ ਸੀਗੇ ਉਹ ਵੀ ਵੀਰ ਜੀ ਇਹਨਾਂ ਨੇ ਕੱਟ ਲਏ। ਕਾਫੀ ਪਹਿਲਾਂ ਕੱਟ ਲਏ ਸੀਗੇ, ਥੋੜੇ ਜਿਹੇ ਰਹਿ ਗਏ ਸੀ, ਉਹ ਅੱਜ ਹੋ ਗਏ, ਕੱਟੇ ਗਏ।
ਆਹ ਤਾਰ ਇਕੱਠੀ ਕਰ ਲਈ, ਉਹ ਢੱਕਣ ਖੋਲੋ।
ਇਹ ਪਹਿਲਾਂ ਵਾਂਗੂ ਛਾਂਗੇ ਜਾਣਗੇ ਜੀ, ਫਿਰ ਇਹਨਾਂ ਦਾ ਰਸ ਕਢਵਾਉਣਾ ਹੈ। ਉਧਰ ਆਪਣੇ ਲੋਕ ਵਿੱਚ ਪੁਦੀਨਾ ਵੀ ਪਾਉਂਦੇ ਨੇ।
ਪਾਣੀ ਆ, ਇਹ ਪਾਈ ਜਾਈ ਆ।
ਅੱਛਾ, ਜਦੋਂ ਗੰਨਿਆਂ ਦਾ ਰਸ ਰੱਖਿਆ ਹੁੰਦਾ ਨਾ ਉਹਨਾਂ ਨੇ ਕੱਢਣ ਵਾਸਤੇ, ਨਾਲ ਹੀ ਇੱਕ ਗੁੱਛੀ ਜੀ ਇਹਦੀ ਰੱਖ ਲੈਂਦੇ ਨੇ। ਇਹ ਆਪਾਂ ਆਲੂ ਲਏ ਨੇ ਜੀ, ਤੇ ਆਲੂ ਵੀ ਆਪਾਂ ਨੇ ਇਹ ਚਾਰ ਆਲੂ ਲਏ ਨੇ, ਧੋ ਲਏ ਇਹ। ਇਹ ਇੱਕ ਪਿਆਜ਼ ਲਿਆ, ਇਹ ਵੀ ਕੱਟ ਲਾਂਗੇ ਔਰ ਲਸਣ ਵੀ ਕੱਟ ਲਾਂਗੇ। ਹੁਣ ਆਪਾਂ ਇੱਥੋਂ ਹਰੇ ਮਟਰ ਲੈਣੇ ਆ ਫਰੋਜ਼ਨ ਦੇ ਵਿੱਚੋਂ। ਇਹ ਦੇਖੋ, ਇਹ ਹਰੇ ਮਟਰ ਨੇ, ਇਹਨਾਂ ਨੂੰ ਵੀ ਆਪਾਂ ਇੱਕ ਕੌਲੀ ਹਰੇ ਮਟਰਾਂ ਦੀ ਲਵਾਂਗੇ। ਇੱਧਰ ਮਟਰ ਇਸ ਤਰ੍ਹਾਂ ਹੀ ਮਿਲਦੇ ਨੇ ਜੀ। ਇਹ ਸਾਰੇ ਤਾਂ ਜ਼ਿਆਦਾ ਹੋਣਗੇ, ਦੋ ਵਾਰ ਬਣ ਜਾਣਗੇ ਇਹ। ਆਪਾਂ ਇੱਕ ਕੌਲੀ ਲੈ ਲੈਂਦੇ ਹਾਂ ਬਸ, ਇਹ ਸਟੀਲ ਦੀ ਕੌਲੀ ਲੈ ਲੈਂਦੇ ਹਾਂ। ਫਿਰ ਉਸ ਤੋਂ ਬਾਅਦ ਮੈਂ ਸਾਰਾ ਕੁਝ ਕੱਟ ਲਾਂ, ਫਿਰ ਦਿਖਾਉਂਗੀ ਤੁਹਾਨੂੰ। ਇਹ ਜੀ ਆਪਾਂ ਨੇ ਜਿਹੜਾ ਪਾਣੀ ਹੈ ਇੱਥੋਂ ਪਾਣੀ ਦੇ ਵਿੱਚ ਭਿਉਂ ਦੇਣੇ ਨੇ ਮਟਰ, ਇਹਨਾਂ ਦੀ ਜਿਹੜੀ ਇਹ ਬਰਫ਼ ਜੀ ਹੈ ਇਹ ਉਤਰ ਜੂਗੀ। ਠੀਕ ਹੈ ਜੀ। ਜਿਹੜੇ ਆਲੂ ਨੇ ਉਹ ਆਪਾਂ ਇਹ ਪਿੱਲਰ ਨਾਲ ਛਿੱਲਾਂਗੇ, ਬਹੁਤ ਛੇਤੀ ਛਿੱਲੇ ਜਾਂਦੇ ਨੇ। ਇਹ ਦੇਖੋ, ਇਹ ਲਓ ਜੀ, ਇਹ ਆਪਣਾ ਆਲੂ ਸੀਗਾ ਜਿਹੜਾ ਇਹ ਛਿੱਲਿਆ ਗਿਆ। ਠੀਕ ਹੈ ਜੀ। ਇਸ ਤਰ੍ਹਾਂ ਹੀ ਆਪਾਂ ਜਿਹੜਾ ਇਹ ਪਿਆਜ਼ ਹੈ, ਇਹ ਥੋੜਾ ਥੋੜਾ ਮੋਟਾ ਜਿਹਾ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਫਿਰ ਬਾਅਦ ਚ ਤੁਹਾਨੂੰ ਉਹ ਕਰਦੇ ਹਾਂ, ਦਿਖਾਉਂਦੇ ਹਾਂ। ਬਾਅਦ ਚ ਜਿਹੜਾ ਕੂੜਾ ਆਪਣਾ ਇੱਥੋਂ ਹੀ ਚੱਕਿਆ ਜਾਊਗਾ। ਪਹਿਲਾਂ ਪਹਿਲਾਂ ਕਾਹਲੀ ਨਾ ਕਰੇ ਜੀ, ਇਹ ਚਾਕੂ ਬਹੁਤ ਤਿੱਖੇ ਹੁੰਦੇ ਨੇ, ਕਈ ਵਾਰ ਉਂਗਲੀ ਵੱਢ ਕੇ ਸੁੱਟ ਦਿੰਦੇ ਨੇ। ਇਹ ਹੋ ਗਿਆ ਪਿਆਜ਼, ਇਸੇ ਤਰ੍ਹਾਂ ਆਪਾਂ ਲਸਣ ਸਾਰਾ ਕੁਝ ਕੱਟ ਕੇ ਤਿਆਰ ਕਰ ਲੈਂਦੇ ਹਾਂ ਜੀ, ਫਿਰ ਉਸ ਤੋਂ ਬਾਅਦ ਫਿਰ ਦਿਖਾਉਂਦੇ ਹਾਂ ਤੁਹਾਨੂੰ। ਵਾਹਿਗੁਰੂ ਜੀ, ਵਿੱਚ ਹੀ ਗੁੰਨੂ ਨੇ ਆਪਣੀ ਅੰਗੂਠਾ ਕੱਟ ਲਿਆ ਤੇ ਅੰਦਰ ਨੂੰ ਡੂੰਘਾ ਲੱਗੀ ਚੁੰਝ ਜੀ ਉਹਦੀ ਪਿੱਛੇ ਵਾਲੀ, ਤੇ ਇਹਨੂੰ ਸਬਜ਼ੀ ਕੱਟਣੀ ਤਾਂ ਆਉਂਦੀ ਨਹੀਂ ਸੀਗੀ। ਮੈਂ ਇਹਨੂੰ ਰੋਕਿਆ ਵੀ ਆਲੂ ਨਾ ਕੱਟ, ਤੇ ਕਹਿੰਦੀ ਮੈਂ ਤਾਂ ਹੀ ਸਿੱਖੂੰਗੀ। ਤੇ ਹੁਣ ਆਪਾਂ ਬਾਹਰ ਚੱਲਦੇ ਹਾਂ ਜੀ। ਠੀਕ ਹੈ ਨਾ ਹੁਣ ਤੂੰ? ਓਕੇ। ਬੱਚੇ ਸਾਡੇ ਬਹੁਤ ਸ਼ਰਮੀਲੇ ਨੇ ਜੀ, ਵੀਡੀਓ 'ਚ ਨਹੀਂ ਆਉਂਦੇ ਹੈਗੇ। ਤੇ ਮੈਂ ਇੱਥੋਂ ਸਾਰਾ ਕੂੜਾ ਕਾੜਾ ਚੱਕ ਗਈ ਸੀ, ਇੱਧਰ ਹੀ ਤੜਕਾ ਵੀ ਲਾ ਗਈ ਸੀ ਆਲੂ ਮਟਰਾਂ ਨੂੰ। ਇਹ ਆਪਣੇ ਬਣ ਰਹੇ ਨੇ, ਇਹਨਾਂ ਨੂੰ ਆਪਾਂ ਢੱਕ ਦਿੰਦੇ ਹਾਂ। ਤੇ ਤੜਕਾ ਤਾਂ ਉਵੇਂ ਹੀ ਲਾਇਆ ਜੀ ਜਿਵੇਂ ਆਪਾਂ ਅੱਗੇ ਲਾਉਂਦੇ ਹਾਂ, ਬਸ ਜਿਹੜੇ ਮਟਰ ਨੇ ਇਹ ਫਰੋਜ਼ਨ ਕਰੇ ਹੋਏ ਹੁੰਦੇ ਨੇ ਤੇ ਬਹੁਤ ਛੋਟੇ ਛੋਟੇ ਕੱਚੇ ਕੱਚੇ ਪੋਲੇ ਪੋਲੇ ਹੁੰਦੇ ਨੇ ਤੇ ਛੇਤੀ ਹੀ ਬਣ ਜਾਣਗੇ, ਇਹ ਹਾਰਡ ਜੇ ਨਹੀਂ ਹੁੰਦੇ ਹੈਗੇ। ਤੇ ਇੱਧਰ ਜਿਹੜਾ ਜੀ ਇਹ ਸਰੋਂ ਦਾ ਤੇਲ ਹੈ, ਇਹ ਵਾਈਟ ਜੇ ਕਲਰ ਦਾ ਮਿਲਦਾ ਆਪਣਾ, ਉੱਧਰ ਜਮਾ ਹੀ ਪੀਲਾ ਪੀਲਾ ਜਿਹਾ ਹੁੰਦਾ ਐਨ ਡਾਰਕ ਡਾਰਕ ਜਿਹਾ, ਇਹ ਲਾਈਟ ਲਾਈਟ ਜਿਹਾ। ਤੇ ਹੁਣ ਮੈਂ ਗੁੰਨੂੰਗੀ ਆਟਾ। ਆਟਾ ਇੱਥੇ ਆਪਾਂ ਇੱਕ ਬਾਊਲ ਦੇ ਵਿੱਚ, ਇਹ ਸਟੀਲ ਦਾ ਹੋਵੇ ਚਾਹੇ ਕੱਚ ਦਾ ਹੋਵੇ, ਇਹ ਸਟੀਲ ਦਾ ਲਿਆ। ਤੇ ਇੱਧਰ ਇਹ ਜੀ ਰਸੋਈ ਦਾ ਆਪਾਂ ਸਟੋਰ ਕਹਿ ਸਕਦੇ ਹਾਂ ਇਹਨੂੰ, ਉਹ ਹੈ, ਤੇ ਜਿਹਦੇ ਵਿੱਚ ਐਕਸਟਰਾ ਸਾਰੇ ਮਸਾਲੇ ਆ ਜਾਂਦੇ ਨੇ। ਇਹ ਹੁਣ ਆਪਾਂ ਇੱਥੋਂ ਆਟਾ ਲੈ ਲੈਂਦੇ ਹਾਂ।
ਠੀਕ ਹੈ ਜੀ, ਇਹ ਹੁਣ ਆਪਾਂ ਇਹਦੇ ਵਿੱਚ ਹੀ ਗੁੰਨ ਲੈਣਾ ਆਟਾ, ਇਸ ਬਾਉਲ ਦੇ ਵਿੱਚ। ਠੀਕ ਹੈ ਜੀ, ਮੈਂ ਇੱਥੇ ਗੁੰਨਦੀ ਹਾਂ, ਫਿਰ ਹੁਣ ਮੈਂ ਕੈਮਰਾ ਆਫ ਕਰਦੀ ਹਾਂ। ਓਕੇ। ਆਪਣੇ ਖੁਰਪੀਆਂ ਨਾਲ ਗਡਾਈ ਬੈਠ ਕੇ ਕਰਦੇ ਨੇ ਜੀ, ਜਦੋਂ ਕੋਈ ਫਸਲ ਦੇ ਵਿੱਚ ਜਾਂ ਸਬਜ਼ੀਆਂ ਦੇ ਵਿੱਚ ਕੋਈ ਵੀ ਉਹ ਹੋ ਜਾਂਦਾ, ਇੱਥੇ ਗੁਡਾਈ ਖੜ੍ਹ ਕੇ ਹੁੰਦੀ ਹੈ। ਇਹ ਜਿਹੜੀ ਖੁਰਪੀ ਜੀ ਹੈ, ਇਹਨੂੰ ਡੰਡਾ ਲੱਗਿਆ ਹੋਇਆ। ਤਕਰੀਬਨ ਇੱਥੇ ਸਾਰੇ ਕੰਮ ਹੀ ਖੜ੍ਹ ਕੇ ਆ ਜਾਂਦੇ ਨੇ ਕਰਨ ਵਾਲੇ। ਤੇ ਉਸੇ ਤਰ੍ਹਾਂ ਇਹ ਜਿਹੜੀ ਖੁਰਪੀ ਗੁਡਾਈ ਕਰਦੀ ਹੈ, ਖੁਰਪੀ ਨੂੰ ਵੀ ਡੰਡਾ ਲੱਗਿਆ ਹੋਇਆ ਤੇ ਦੋ ਦੰਦੇ ਜਿਹੇ ਲੱਗੇ ਹੋਏ ਨੇ। ਇੱਧਰ ਜਿਹੜੀ ਧਰਤੀ ਹੈ ਜੀ, ਇਹਦਾ ਰੰਗ ਕਾਲਾ ਹੈ ਤੇ ਬਹੁਤ ਖੁਸ਼ਕ ਧਰਤੀ ਹੈ ਇਹ। ਅੱਜ ਜਿਹੜੀ ਧੁੱਪ ਹੈ ਉਹ ਸੋਹਣੀ ਤਿੱਖੀ ਹੋ ਰਹੀ ਹੈ, ਧੁੱਪੇ ਖੜ੍ਹ ਕੇ ਨਹੀਂ ਵੀਡੀਓ ਬਣਾਇਆ ਜਾ ਰਿਹਾ ਹੈ, ਅੱਖਾਂ 'ਚ ਪੈਂਦੀ ਹੈ ਸਿੱਧੀ ਧੁੱਪ ਜਦੋਂ ਨਿਕਲਦੀ ਹੈ। ਤੇ ਹੁਣ ਆਪਣੀ ਜਿਹੜੀ ਸਬਜ਼ੀ ਸੀਗੀ ਉਹ ਤੁਹਾਨੂੰ ਦਿਖਾਇਆ, ਰੱਖੀ ਹੋਈ ਹੈ। ਤੇ ਇੱਧਰ ਆਟਾ ਗੁੰਨ ਲਿਆ, ਹੁਣ ਆਪਾਂ ਪ੍ਰਸ਼ਾਦੇ ਤਿਆਰ ਕਰਦੇ ਹਾਂ। ਓਕੇ, ਲਓ ਜੀ, ਆਪਾਂ ਕੜਾਹੀ ਵੀ ਧੋਤੀ ਸਬਜ਼ੀ ਬਣਾ ਕੇ, ਤੇ ਸਬਜ਼ੀ ਵੀ ਬਣ ਗਈ, ਰੋਟੀ ਵੀ ਬਣ ਗਈ। ਹੁਣ ਆਪਾਂ ਬਣਾਉਂਦੇ ਆ ਲੱਸੀ। ਜਿਵੇਂ ਜਦੋਂ ਧੁੱਪ ਜੀ ਨਿਕਲਦੀ ਹੈ ਤਿੱਖੀ ਜੀ, ਫਿਰ ਲੱਸੀ ਪੀਣ ਨੂੰ ਬਹੁਤ ਮਨ ਹੁੰਦਾ। ਇੱਧਰ ਲੱਸੀ ਮਹਿੰਗੀ ਮਿਲਦੀ ਹੈ, ਦੁੱਧ ਸਸਤਾ ਮਿਲਦਾ, ਤਾਂ ਕਰਕੇ ਆਪਾਂ ਦੁੱਧ ਬਣਾ ਕੇ ਲਿਆ ਕੇ ਉਹਨੂੰ ਉਬਾਲੀ ਦੇ ਕੇ ਜਮਾ ਲੈਂਦੇ ਹਾਂ। ਹੁਣ ਉਹਦੀ ਬਣਾਵਾਂਗੇ ਲੱਸੀ। ਇਹ ਆਪਾਂ ਦਹੀਂ ਲੈ ਲਿਆ ਜੀ ਤੇ ਪਾਣੀ ਲੈ ਲਿਆ। ਪਾਣੀ ਇੱਧਰ ਜਾਣੀ ਜਿਹੜਾ ਟੂਟੀਆਂ 'ਚ ਆਉਂਦਾ ਸਮੁੰਦਰ ਦਾ ਆਉਂਦਾ, ਜਾਂ ਫਿਰ ਜਿਹੜਾ ਮੀਂਹ ਪੈਂਦਾ ਉਹ ਰੋਕਿਆ ਹੋਇਆ ਹੁੰਦਾ ਪਾਣੀ, ਉਹ ਜਾਣੀ ਪੀਣ ਵਾਸਤੇ ਠੀਕ ਨਹੀਂ ਹੈਗਾ, ਤਾਂ ਕਰਕੇ ਆਪਾਂ ਪਾਣੀ ਬੋਤਲਾਂ ਵਾਲਾ ਯੂਜ਼ ਕਰਦੇ ਹਾਂ। ਤੇ ਜਾਂ ਫਿਰ ਉਹ ਜਿਹੜੇ ਵੱਡੇ ਵੱਡੇ ਏਡੇ ਏਡੇ ਤੁਹਾਨੂੰ ਇੱਕ ਵਾਰ ਵੀਡੀਓ 'ਚ ਦਿਖਾਏ ਸੀਗੇ ਹਨਾ, ਕੀ ਕਹਿੰਦੇ ਨੇ ਉਹਨਾਂ ਨੂੰ, ਭਰਾ ਲਿਆਓ ਜੀ, ਚਾਹੇ ਇਹ ਲਿਆਓ, ਇਹ ਲਿਆਉਣੇ ਆਪਾਂ ਨੂੰ ਬੋਤਲਾਂ ਖਾਲੀ ਕਰਕੇ ਸਿੱਟਣ ਦਾ ਪ੍ਰੋਬਲਮ ਜੀ ਹੋ ਜਾਂਦੀ ਹੈ। ਤੇ ਉਹ ਜਣੀ ਆਏ ਆ, ਉਹ ਕੈਂਫਰ ਚ ਪਾ ਲਓ ਤੇ ਉਹਨੂੰ ਕੱਢ ਕੱਢ ਕੇ ਪੀ ਜਾਓ। ਉਹ ਕਿਵੇਂ ਮਰਜ਼ੀ, ਜਿਵੇਂ ਜਿਹਨੂੰ ਠੀਕ ਲੱਗਦਾ ਉਵੇਂ ਕਰ ਲੈਂਦਾ ਜੀ। ਇਹ ਹੁਣ ਹੈਗੀ ਆਪਣੀ ਮਧਾਣੀ ਛੁਟਕੀ ਜੀ, ਤੇ ਲੱਸੀ 'ਚ ਉਹ ਪਾਉਣਾ, ਆਵਾਜ਼ ਵੀ ਨਹੀਂ ਕਰਦੀ ਇਹ ਤਾਂ ਬਿਲਕੁਲ। ਨਮਕ ਪਾਉਣਾ, ਕਾਲੀ ਮਿਰਚ ਪਾਉਣੀ ਹੈ, ਉਹ ਆਪਣੀ ਮਰਜ਼ੀ ਹੈ, ਐਵੇਂ ਪੀਣੀ ਹੈ ਐਵੇਂ ਹੀ ਪੀ ਲਓ। ਇਹ ਮੈਂ ਦੋ ਬੜੇ ਗਲਾਸ ਲੱਸੀ ਦੇ, ਜਾਣੀ ਇੱਕ ਕੱਪ ਪੂਰਾ ਭਰ ਕੇ, ਇਹ ਅੱਧਾ ਇੱਕ ਕਿਲੋ ਦਾ। ਤੇ ਆਪਣਾ ਤੇ ਬਾਕੀ ਬਾਹਰ ਵੀਰ ਜੀ ਨੇ ਫਰਸ਼ ਧੋਤਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਗਡਾਈ ਗਡੂਈ ਕਰ ਰਹੇ ਸੀਗੇ, ਹੁਣ ਉਹਨਾਂ ਨੇ ਫਰਸ਼ ਧੋਤਾ ਗਡਾਈ ਕਰਕੇ। ਸਫਾਈ ਬਹੁਤ ਰੱਖਦੇ ਨੇ, ਸਫਾਈ ਰੱਖੇ ਤੋਂ ਹੀ ਰਹਿੰਦੀ ਹੈ ਜੀ, ਤੇ ਨਹੀਂ ਤਾਂ ਫਿਰ ਘਰ ਗੰਦੇ ਹੋ ਜਾਂਦੇ ਨੇ। ਆ ਚਲੋ, ਇਹ ਆਪਣਾ ਜਿਹੜੀ ਵੀਡੀਓ ਹੈ ਇਸ ਤਰ੍ਹਾਂ ਹੀ ਪੂਰੀ ਹੋ ਗਈ। ਇਹ ਇਹ ਦੇਖੋ, ਇਹ ਜਿਵੇਂ ਨਾ ਇਹਦੇ ਵਿੱਚ ਆਹ ਆ ਗਿਆ, ਥੋੜੀ ਮਲਾਈ ਜੀ ਆ ਗਈ। ਇਹਨੂੰ ਆਪਾਂ ਇਸ ਤਰ੍ਹਾਂ ਧੋ ਕੇ ਇਹਨੂੰ ਦੁਬਾਰਾ ਵੀ ਐ ਚਲਾ ਦਿਓ। ਉਹ ਦੇਖੋ, ਆਹ ਨਿਕਲ ਗਈ ਸਾਰੀ ਪੂਰੀ ਹੋ ਜੂਗੀ। ਖੋਲੀ ਨਾ। ਜਿਵੇਂ ਤੁਹਾਨੂੰ ਦੱਸਿਆ ਜੀ, ਆਪਣੀ ਲੱਸੀ ਬਣ ਕੇ ਤਿਆਰ ਹੈ। ਠੀਕ ਹੈ ਜੀ, ਹੁਣ ਆਪਾਂ ਪ੍ਰਸ਼ਾਦਾ ਛਕਦੇ ਹਾਂ ਸਬਜ਼ੀ ਨਾਲ, ਲੱਸੀ ਨਾਲ। ਚਾਹੇ ਦਹੀਂ ਲੈ ਲਓ, ਚਾਹੇ ਲੱਸੀ ਲੈ ਲਓ, ਉਹ ਆਪਣਾ ਆਪਦਾ ਚੁਆਇਸ ਹੋ ਜਾਂਦੀ ਹੈ, ਹੈ ਨਾ ਜੀ। ਗੁਰੂ ਮਹਾਰਾਜ ਸਭ ਦਾ ਭਲਾ ਕਰਨ, ਸਭ ਨੂੰ ਤੰਦਰੁਸਤੀਆਂ ਤਰੱਕੀਆਂ ਦੇਣ। ਫਿਰ ਅਗਲੀ ਵੀਡੀਓ 'ਚ ਮਿਲਾਂਗੇ। ਗੁੰਨੂ ਨੂੰ ਲਿਆਂਦਾ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।